ਅੱਜ ਦੁਪਹਿਰੇ ਸ਼੍ਰੀ ਮੁਕਤਸਰ ਸਾਹਿਬ ਤੋਂ ਅਬੋਹਰ ਵੱਲ ਜਾ ਰਹੀ ਇੱਕ ਪੰਜਾਬ ਰੋਡਵੇਜ਼ ਦੀ ਬੱਸ ਮਲੋਟ ਦੇ ਨਜ਼ਦੀਕ ਪਿੰਡ ਮਹਿਰਾਜਵਾਲਾ ਕੋਲ ਟਰਾਲੇ ਵੱਲੋਂ ਫੇਟ ਮਾਰੇ ਜਾਣ ਕਾਰਨ ਪਲਟ ਗਈ, ਜਿਸ ਦੇ ਵਿੱਚ ਕਰੀਬ ਦਰਜਨ ਭਰ ਸਵਾਰੀਆਂ ਮੌਜੂਦ ਸਨ। ਡਰਾਈਵਰ ਤੇ ਕੰਡਕਟਰ ਸਮੇਤ ਕਰੀਬ ਅੱਠ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਮਲੋਟ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਸੂਚਨਾ ਮਿਲਣ ਤੇ ਉਪ ਮੰਡਲ ਮੈਜਿਸਟ੍ਰੇਟ ਡਾਕਟਰ ਸੰਜੀਵ ਕੁਮਾਰ ਜ਼ਖਮੀਆਂ ਦਾ ਹਾਲ ਜਾਣਨ ਲਈ ਪਹੁੰਚੇ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਮਰੀਜ਼ਾਂ ਦਾ ਮੁਫਤ ਇਲਾਜ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜਿਹੜੀ ਆ ਬੱਸ ਦੁਰਘਟਨਾ ਹੋਈ ਹੈ ਕਿ ਉਸ ਤੋਂ ਖਬਰ ਦੀ ਬੱਸ ਹੈ?
ਅੱਜ ਜਿਹੜੀ ਦੁਰਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ। ਅੱਜ ਸਵੇਰੇ ਸਵੇਰੇ ਵੀ ਇੱਕ ਨਿਊ ਦੀਪ ਕੰਪਨੀ ਦੀ ਬੱਸ ਆ ਜਿਹੜੀ ਉਹ ਪਲਟੀ ਆ ਤੇ ਇਹ ਵੀ ਦੂਜੀ ਘਟਨਾ। ਅੱਜ ਬਹੁਤ ਦਿਨ ਜਿਹੜਾ ਮਾੜਾ ਚੜਿਆ ਸੀਗਾ ਬੱਸਾਂ ਵਾਲਿਆਂ ਦੇ, ਖਾਸ ਕਰਕੇ ਟਰਾਂਸਪੋਰਟ ਵਿਭਾਗ ਦੇ ਉੱਤੇ। ਤੇ ਵਾਹਿਗੁਰੂ ਦਾ ਸ਼ੁਕਰ ਵੀ ਕਰਦੇ ਆ ਜਿੱਥੇ ਭਰੀ ਹੋਈ ਬੱਸ ਪਲਟੀ ਆ ਤੇ ਸਵਾਰੀਆਂ ਦੇ ਸੱਟਾਂ ਫੇਟਾਂ ਤੋਂ ਬਹੁਤੀਆਂ ਨਹੀਂ ਹੋਈਆਂ, ਬਚਾਅ ਹੈ। ਸੱਚੇ ਸਤਿਗੁਰ ਦਾ ਧੰਨਵਾਦ ਕਰਦੇ ਹਾਂ ਅਸੀਂ ਤੇ ਪ੍ਰਸ਼ਾਸਨ, ਖਾਸ ਕਰਕੇ ਸਿਵਲ ਹਸਪਤਾਲ ਮਲੋਟ ਦੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹੁੰਚੇ ਹੋਏ ਮਰੀਜ਼ਾਂ ਨੂੰ ਬੜਾ ਵਧੀਆ ਤਰੀਕੇ ਨਾਲ ਸੰਭਾਲਿਆ ਤੇ ਉਹਨਾਂ ਦੀ ਦੇਖਭਾਲ ਕੀਤੀ ਹੈ। ਬਹੁਤ ਧੰਨਵਾਦ ਹੈ। ਐਸਡੀਐਮ ਸਾਹਿਬ ਮਲੋਟ ਆਏ ਸੀ, ਦੇਖਭਾਲ ਕਰਕੇ ਗਏ ਆ।
ਪਤਾ ਲੱਗਿਆ ਹਾਦਸੇ ਦਾ ਕਾਰਨ ਕੀ ਰਿਹਾ? ਪਤਾ ਲੱਗਿਆ?
ਇੱਕ ਮੂਹਰੇ ਤੋਂ ਟਰਾਲਾ ਆ ਰਿਹਾ ਸੀ, ਡਰਾਈਵਰ ਦੇ ਦੱਸਣ ਅਨੁਸਾਰ ਇੱਕ ਟਰਾਲਾ ਆ ਰਿਹਾ ਸੀ, ਘੋੜਾ ਜਿਹਨੂੰ ਕਹਿ ਦਿੰਦੇ ਆਪਾਂ, ਉਹ ਸੁੱਤਾ ਹੋਇਆ ਆ ਰਿਹਾ ਸੀ ਬਿਲਕੁਲ। ਉਹਨੇ ਆਪਣੀ ਸਾਈਡ ਤੇ ਲਿਆ ਕੇ ਉਲਟ ਸਾਈਡ ਆ ਕੇ ਜਿਹੜੀ ਬੱਸ ਨੂੰ ਫੇਟ ਮਾਰੀ ਤੇ ਬੱਸ ਮਿੱਟੀ ਪੋਲੀ ਹੋਣ ਕਰਕੇ, ਮਲੋਟ ਮੁਕਤਸਰ ਦਾ ਰੋਡ ਜਿਹੜਾ ਬਣ ਰਿਹਾ, ਮਿੱਟੀ ਪੋਲੀ ਹੋਣ ਕਰਕੇ ਰੁਕੀ ਹੋਈ ਬੱਸ ਹੀ ਇੱਕ ਤਰ੍ਹਾਂ ਨਾਲ ਪਲਟ ਗਈ ਹੈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮਲੋਟ ਦੇ ਨੇੜੇ ਜਿਹੜਾ ਕਹਿ ਦਈਏ ਹਾਦਸਾ ਵਾਪਰਿਆ, ਬੱਸ ਕਿੰਨੇ ਕੁ ਸਵਾਰੀਆਂ ਇੰਜਰਡ ਹੋਈਆਂ ਤੇ ਕਿਸ ਤਰ੍ਹਾਂ ਦੀ ਕੈ- ਅਹ ਕੋਈ ਕੈਜੂਅਲਟੀ ਵਗੈਰਾ ਜਾਂ ਕੁਝ ਸਟੇਟਸ ਕੀ?
ਅੱਜ ਮਹਿਰਾਜ ਵਾਲਿਆ ਵਿਖੇ ਇੱਕ ਬੱਸ ਪਲਟੀ ਹੈ, ਜਿਸ ਵਿੱਚ ਅੱਠ ਕਿਤਨਾ ਪੇਸ਼ੈਂਟ ਸਾਡੇ ਕੋਲ ਆਏ ਹੈ, ਜਿਸ 'ਚ ਦੋ ਪੇਸ਼ੈਂਟ ਕਾਫੀ ਜ਼ਿਆਦਾ ਹੈ ਜਿਹੜੇ ਹੁਣ ਤੱਕ ਅਸੀਂ ਦੇਖ ਚੁੱਕੇ ਹਾਂ। ਉਹਨਾਂ ਦੇ ਇੱਕ ਦੇ ਸ਼ੋਲਡਰ ਡਿਸਲੋਕੇਸ਼ਨ ਹੈ, ਇੱਕ ਦੇ ਫ੍ਰੈਕਚਰ ਹੈ। ਬਾਕੀ ਮਰੀਜ਼ਾਂ ਦੇ ਹਜੇ ਤੱਕ ਐਕਸਰੇ ਹੋ ਰਹੇ ਹੈ ਤੇ ਅਜੇ ਕਿਤਨਾ ਤਕਰੀਬਨ ਚਲੋ ਕੋਈ ਕਿਤਨਾ ਜਾਨੀ ਮਾਲੀ ਨੁਕਸਾਨ ਤੋਂ ਕਾਫੀ ਜ਼ਿਆਦਾ ਬਚਤ ਰਹੀ ਹੈ।
ਕੋਈ ਪਤਾ ਲੱਗਿਆ ਇਹ ਹਾਦਸਾ ਕਿਸ ਤਰ੍ਹਾਂ ਹੋਇਆ, ਕੋਈ ਇੰਸੀਡੈਂਟ ਜਿਹੜਾ ਇਹ ਵਾਪਰਿਆ?
ਇਹ ਸਾਨੂੰ ਕ- ਮੈਂ ਬਸ ਇਹ ਦੱਸਿਆ ਗਿਆ ਹੈ ਕਿ ਬੱਸ ਪਲਟੀ ਹੈ, ਕਿੱਦਾਂ ਪਲਟੀ ਹੈ ਇਸ ਬਾਰੇ ਤੁਹਾਨੂੰ ਨਹੀਂ ਪਤਾ।
ਅਹ ਡਾਕਟਰ ਸਾਹਿਬ, ਅਹ ਹੁਣ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ ਮਰੀਜ਼ਾਂ ਦੇ ਜਿਹੜੇ ਇੰਜਰਡ?
ਉਹਨਾਂ ਠੀਕ ਹੈ ਮਰੀਜ਼ ਸਾਰੇ, ਕਿੱਦਾਂ ਠੀਕ ਹੈ। ਅਸੀਂ ਕਿੱਦਾਂ ਉਹਨਾਂ ਦੇ ਡਿਸਲੋਕੇਸ਼ਨ ਵਾਲੇ ਦੇ ਮਰੀਜ਼ ਦੇ ਕਰਤਾ ਆਪਰੇਸ਼ਨ ਸੀ, ਉਹ ਵੀ ਕਰਤਾ ਤੇ ਦੂਜੇ ਦੇ ਕਿੱਦਾਂ ਪਲਸਤਰ ਵੀ ਲਗਾਤਾ।
ਪਲਸਤਰ ਵੀ ਲਗਾਤਾ। ਕਿ ਜਿਹੜੀਆਂ ਦੂਸਰੀਆਂ ਸਵਾਰੀਆਂ, ਉਸ ਦੇ ਬਾਰੇ ਕੋਈ ਜਾਣਕਾਰੀ?
ਨਹੀਂ, ਉਹ ਠੀਕ ਹੈ ਮਰੀਜ਼। ਕਿੱਦਾਂ ਇੱਕ ਪੇਸ਼ੈਂਟ ਦੇ ਹਜੇ ਐਕਸਰੇ ਰਹਿ ਗਏ, ਬਸ ਉਹ ਚੱਲ ਰਹੇ ਐਕਸਰੇ ਤੇ ਬਾਕੀ ਸਾਰੇ ਹੋ ਗਏ, ਬਾਕੀ ਸਾਰੇ ਠੀਕ ਹੈ।
ਮੇਜਰ ਸਿੰਘ।
ਅਹ ਕਿੱਥੋਂ ਆ ਰਹੇ ਸੀ ਤੁਸੀਂ ਬੱਸ ਲੈ ਕੇ ਤੇ ਕਿੱਥੇ ਕੀ ਜਿਹੜੀ ਘਟਨਾ ਹੋਈ ਹੈ?
ਅਸੀਂ ਮੁਕਤਸਰ ਤੋਂ ਬੱਸ ਲੈ ਕੇ ਚੱਲੇ ਸੀ ਅਬੋਹਰ ਰਸਤੇ ਤੇ ਕੀ ਮਹਾਰਾਜ ਵਾਲਾ ਪਿੰਡ ਆ ਕੇ ਮੂਹਰੋਂ ਕੋਈ ਟਰਾਲੇ ਵਾਲਾ ਆਉਂਦਾ ਸੀਗਾ, ਜਿਹੜਾ ਕਿ ਹੋ ਸਕਦਾ ਸੁੱਤਾ ਹੋਵੇ, ਨੀਂਦ ਆ ਗਈ ਜਾਂ ਕੁਝ ਹੋਰ ਪ੍ਰੋਬਲਮ ਸੀ ਉਹਨੂੰ, ਸਾਡੀ ਸਾਈਡ ਲਿਆ ਬਿਲਕੁਲ। ਅਸੀਂ ਕੋਸ਼ਿਸ਼ ਕੀਤੀ ਬੱਸ ਬਚਾਉਣ ਦੀ, ਅਗਲਾ ਪਾਸਾ ਫਿਰ ਵੀ ਅਸੀਂ ਬਚਾ ਲਿਆ, ਬੱਸ ਰੋਕ ਵੀ ਲਈ, ਲੇਕਿਨ ਪਿਛਲੇ ਪਾਸੇ ਉਹਨੇ ਵਿੱਚ ਮਾਰ ਕੇ ਗੱਡੀ ਥੱਲੇ ਸੁੱਟਤੀ।
ਮੁਕਤਸਰ ਤੋਂ ਕਿੰਨੇ ਵਜੇ ਤੁਸੀਂ ਚੱਲੇ ਸੀ, ਕਿੰਨੀਆਂ ਸਵਾਰੀਆਂ ਲੈ ਕੇ ਬੱਸ ਆ ਰਹੀ?
ਡੇਢ ਵਜੇ ਚੱਲੇ ਜੀ, ਸਾਡੇ ਕੋਲ ਅੱਸੀ ਸਵਾਰੀਆਂ ਸੀਗੀਆਂ।
ਤੇ ਕਿੰਨੀਆਂ ਕੁ ਸਵਾਰੀਆਂ ਜਿਹੜੀ ਇੰਜਰਡ ਹੋਈਆਂ?
ਅੱਸੀ ਸਵਾਰੀਆਂ ਦੇ ਲਗਭਗ ਸੀਗੀਆਂ ਸਾਡੇ ਕੋਲ।
ਘਾਇਲ ਕਿੰਨੇ ਹੋਏ
ਤੇ ਕਿੰਨੇ ਕੁ ਜ਼ਖਮੀ ਕਿੰਨੇ ਕੁ ਹੋਏ?
ਅੱਠ ਨੌ ਕੁ ਜਾਣੇ ਜ਼ਖਮੀ ਹੋਏ ਆ ਜੀ।
ਤੁਹਾਡੇ ਕਿੰਨੀ ਸੱਟ ਹੈ? ਜੇ ਗੱਲ ਤੁਹਾਡੀ ਗੱਲ ਕਰੀਏ ਤਾਂ ਤੁਹਾਡੇ ਵੀ ਸੱਟ ਵੱਟ ਹੈ?
ਸਾਡੇ ਸੱਟ ਨਹੀਂ, ਮੇਰੇ ਕਨੈਕਟਰ ਦੇ ਸੱਟ ਲੱਗੀ ਹੈ ਜੀ।
ਕਿੰਨੇ ਕੁ ਸੱਟ ਲੱਗੀ?
ਕਨੈਕਟਰ ਦੇ ਪਸਲੀ ਤੇ ਸੱਟ ਆ ਜੀ।
ਜਾਨੀ ਮਾਲੀ ਕੋਈ ਹੋਰ ਸਵਾਰੀ ਦਾ ਕੋਈ ਨੁਕਸਾਨ?
ਨਹੀਂ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜੀ, ਸਵਾਰੀਆਂ ਦੇ ਫ੍ਰੈਕਚਰ ਜ਼ਰੂਰ ਹੋਏ ਆ।